ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਇਸ ਟਾਈਮ ਅਸੀਂ khanauri border ਵਿਖੇ ਮੌਜੂਦ ਹਾਂ। ਸਾਡੇ ਨਾਲ ਜਿਹੜੇ ਕਿਸਾਨ ਆਗੂ ਸਰਵਣ ਪੰਧੇਰ ਨੇ। ਪੰਧੇਰ ਸਰ, ਅੱਜ ਦੀ mahapanchayat ਜਿਹੜੀ khanauri border ਹੋਈ ਆ, ਕਿਵੇਂ ਦੇਖਦੇ ਹੋ ਇਹਨੂੰ?
ਨਹੀਂ, ਦੇਖੋ, ਅਸੀਂ ਤਾਂ ਸਫਲ, ਜੋ ਆਸ ਸੀ, ਆਸ ਨਾਲੋਂ ਵੀ ਵੱਧ ਸਫਲ ਦੇਖਦੇ ਹਾਂ ਇਸ ਰੂਪ।
ਕਿੰਨੇ ਕੁ ਇਕੱਠ ਦੀ ਤੁਹਾਨੂੰ ਲੱਗਦਾ, ਅਸੈਸਮੈਂਟ ਕੀ ਹੈ ਤੁਹਾਡੀ?
ਨਹੀਂ, ਦੇਖੋ ਦੇਖੋ, ਲੱਖਾਂ ਵਰਗਾ ਇਕੱਠ, ਠੀਕ ਆ। ਅਸੈਸਮੈਂਟ ਤਾਂ ਦੇਖੋ, ਮੈਂ ਖਨੌਰੀ ਆ ਗਿਆ ਸੀ 12 ਵਜੇ, ਪੌਣੇ ਕੁ 12, 12 ਵਜੇ ਤੋਂ ਬਾਅਦ 2 ਘੰਟੇ 'ਚ ਬਾਈ ਇੱਥੇ ਪਹੁੰਚਿਆ। ਇੱਥੇ 4 ਕਿਲੋਮੀਟਰ ਮੈਂ ਚੱਲ ਕੇ ਆਇਆ। ਹੁਣ ਅਸੈਸਮੈਂਟ ਤੁਸੀਂ ਦੇਖ ਲਓ, ਅਜੇ ਇੱਧਰ ਨਹੀਂ ਮੈਨੂੰ ਪਤਾ ਇੱਧਰ ਕੀ ਹੁੰਦਾ। ਇੱਧਰੋਂ ਹੀ ਮਸਾਂ ਪਹੁੰਚਿਆ, ਮੈਨੂੰ ਲੱਗਦਾ ਹੈ ਮੇਰੇ ਕੋਲ ਜਾਇਆ ਹੀ ਨਹੀਂ ਜਾਣਾ। 2:30 ਵਜੇ ਮੈਂ ਆ ਕੇ, ਲੋਕ ਮੇਰਾ ਚਿਹਰਾ ਪਸੰਦ ਹੈ ਤਾਂ ਹੀ ਆ ਗਏ, ਮੈਨੂੰ ਕੋਈ ਆਇਆ ਵੀ ਨਹੀਂ ਜਾਣਾ। ਆਮ ਬੰਦੇ ਕੋ ਕਿੱਥੇ ਆਉਣ ਦੇਣਾ ਸੀ ਕਿਸੇ ਨੇ।
ਇਹ ਇੱਕ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਹੈ ਪਿਛਲੇ 40 ਦਿਨਾਂ ਤੋਂ, ਇੱਕ ਆਗੂ ਬੈਠੇ ਨੇ, ਤਾਂ modi ਸਰਕਾਰ ਜਾਂ ਕੇਂਦਰ ਸਰਕਾਰ ਕਿਉਂ ਅਣਦੇਖਿਆ ਕਰ ਰਹੀ ਹੈ? ਤੁਸੀਂ ਇਹਨੂੰ ਕਿਵੇਂ ਸਮਝਦੇ ਹੋ?
ਨਹੀਂ, ਦੇਖੋ, ਇੱਕ ਤਾਂ ਜਿਹੜੀ ਕਾਰਪੋਰੇਟ ਪਾਲਿਸੀ ਤੇ modi ਸਰਕਾਰ ਖੜੀ ਹੈ, ਜਿਵੇਂ ਵੈਸ਼ਨੋ ਕਹਿੰਦੇ ਨੇ ਵੀ ਅਸੀਂ ਇਲੈਕਸ਼ਨ ਐ ਨਹੀਂ ਕਹਿੰਦੇ, ਉਹ ਉਹਨਾਂ ਨੂੰ ਇਲੈਕਸ਼ਨ ਕਾਰਪੋਰੇਟ ਜਿਤਾ ਰਿਹਾ, ਠੀਕ ਹੈ ਨਾ। ਅਸਲ ਵਿੱਚ ਉਹਨਾਂ ਨੂੰ ਲੱਗਦਾ ਵੀ ਅਸੀਂ ਸੱਤਾ ਸਾਡੇ ਹੱਥੋਂ ਨਹੀਂ ਜਾਣੀ ਹੈਗੀ, ਤਾਂ ਅਸੀਂ ਸੱਤਾ ਲੈਣੀ ਆ, ਸੱਤਾ ਸਾਡੇ ਹੱਥ 'ਚ ਹੈਗੀ ਆ। ਔਰ ਜਿਹੜਾ ਪ੍ਰਧਾਨ ਮੰਤਰੀ, ਜਿਹੜੀ ਦੇਸ਼ ਦੀ ਸੱਤਾ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਆਮ ਜਨਤਾ ਨੂੰ ਕੀੜੇ ਮਕੌੜੇ ਸਮਝੇ, ਉਹ ਰਹਿੰਦੀ ਨਹੀਂ ਹੁੰਦੀ, ਇਹ ਸਾਡਾ ਮੰਨਣਾ। ਜੇ ਵਾਕਿਆ ਇੱਥੇ ਕੋਈ ਜਮਹੂਰੀਅਤ ਹੈ, ਲੋਕਤੰਤਰ, ਤੁਸੀਂ ਲੋਕਾਂ ਦੀ ਆਵਾਜ਼ ਦੇਖੋ ਨਾ, ਲੋਕ ਕੀ ਕਹਿ ਰਹੇ ਆ। ਜੇ ਲੋਕਾਂ ਲਈ ਸਰਕਾਰ ਚੁਣੀ ਗਈ ਹੈ, ਤਾਂ ਸਾਨੂੰ ਲੱਗਦਾ ਫਿਰ ਡਿਕਟੇਟ ਕਰਦੇ ਨੇ। ਬਥੇਰੇ ਡਿਕਟੇਟਰ ਦੁਨੀਆ ਭਰ ਚ ਆਏ ਨੇ, ਲੋਕ ਸੱਤਾ ਦਿੰਦੇ ਵੀ ਹੁੰਦੇ ਆ, ਅੱਖਾਂ ਤੇ ਬਹਾਲਦੇ ਵੀ ਹੁੰਦੇ ਤੇ ਥੱਲੇ ਵੀ ਸੁੱਟਦੇ ਹੁੰਦੇ ਆ।
ਉਹਨਾਂ ਦਾ ਇਹ ਕਹਿਣਾ ਵੀ ਪੂਰੇ ਦੇਸ਼ ਦੀ ਐਮਐਸਪੀ ਦੇਣਾ ਜਿਹੜਾ, ਉਹਦੇ ਨਾਲ ਆਰਥਿਕ ਢਾਂਚਾ ਉਹ ਹਿੱਲੂਗਾ ਕਿਤੇ ਨਾ ਕਿਤੇ।
ਨਹੀਂ, ਦੱਸ ਦੇਣਾ, ਇਹੀ ਮੈਂ ਕਹਿੰਦਾ, ਇਹ ਡਿਬੇਟ ਇੱਥੇ ਆਉਣ, ਇੱਥੇ ਡਿਬੇਟ ਸੱਦਣ ਸਾਨੂੰ ਪ੍ਰੈਸ ਦੇ ਵਿੱਚ। ਉਹ ਆਪਣੇ ਨਹੀਂ, ਕਹਿਣ ਨੂੰ ਕੀ ਹੁੰਦਾ, ਤੁਸੀਂ ਆਰਥਿਕ ਮਾਹਿਰ ਸੱਦ ਲਓ, ਅਸੀਂ ਵੀ ਆ ਜਾਂਦੇ।
ਉਹਨਾਂ ਦਾ ਇਹ ਕਹਿਣਾ
ਤੁਸੀਂ ਦੱਸੋ ਨਾ ਫਿਰ, ਤੁਹਾਡੀ 31 ਮੈਂਬਰੀ ਕਮੇਟੀ ਜਿਹਨੇ ਮਤਾ ਪਾਸ ਕਰਤਾ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਓ, ਤਾਂ ਕਮਲੀ ਸੀ, ਉਹ 'ਚ ਸਭ ਤੋਂ ਵੱਧ ਤੇ ਭਾਜਪਾ ਦੇ ਐਮਪੀ ਨੇ। ਗਲਤ ਗਲਤ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ।
punjab ਸਰਕਾਰ ਦੇ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਵੀ ਅਸੀਂ ਜਿਹੜਾ ਜਬਰੀ ਚੁੱਕਣ ਦੀਆਂ ਉਹ ਜਿਹੜੀਆਂ ਚਰਚਾਵਾਂ ਨੇ ਵੀ punjab ਪੁਲਿਸ, ਉਹਨਾਂ ਨੇ ਕਿਹਾ ਵੀ ਉਹ ਨਹੀਂ ਚੁੱਕਣਗੇ, ਉਹਨੂੰ ਤੁਸੀਂ ਕਿਵੇਂ ਕਰਦੇ ਹੋ? ਤੁਹਾਨੂੰ ਵਿਸ਼ਵਾਸ ਹੈ ਚੀਜ਼ ਤੇ?
ਨਹੀਂ, ਦੇਖੋ, ਵਿਸ਼ਵਾਸ ਤਾਂ ਕਿਸੇ ਤੇ ਨਹੀਂ ਕਿਹਾ ਜਾਏ। ਜੇ ਉਹਨਾਂ ਨੇ ਫੈਸਲਾ ਕਰ ਲਿਆ ਤੇ ਚੰਗੀ ਗੱਲ ਹੈ। ਇਹ ਉਹਨਾਂ ਕੋਲੇ ਸ਼ਬਦ 3 ਕਰੋੜ ਪੰਜਾਬੀਆਂ ਨੇ ਬੰਦ ਕਰਕੇ ਮੂੰਹ ਚੋਂ ਕਢਾਏ ਨੇ। ਜੇ ਕਿ ਮੈਂ ਕਿਹਾ ਉਹ ਮੁੜ ਆਏ, ਚੰਗੀ ਗੱਲ ਆ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੋਰਚੇ ਵੱਲੋਂ ਕੀ ਅਗਲੀ ਰਣਨੀਤੀ ਕੀ ਹੋਵੇਗੀ?
10 ਜਨਵਰੀ ਨੂੰ ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ। ਅਸੀਂ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ, ਜਿੰਨੇ ਵੀ ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਸਟੂਡੈਂਟਸ ਨੇ, ਕਿਸਾਨ ਨੇ, ਮਜ਼ਦੂਰ ਨੇ, ਨੌਜਵਾਨ ਨੇ, ਪੰਚਾਇਤਾਂ ਨੇ, ਵੀ ਭਾਈ modi ਜੀ ਦਾ ਅਰਥੀ ਬਣਾਓ, ਉਦਣ ਹਜ਼ਾਰਾਂ ਦੇ ਇਕੱਠ ਕਰਕੇ ਫੂਕੋ।
ਤੇ ਜਿਹੜਾ ਸ਼ੰਭੂ ਬਾਰਡਰ ਤੋਂ ਮਰਜੀਵੜਿਆਂ ਦਾ ਜੱਥਾ ਅੱਗੇ ਦੋ ਤਿੰਨ ਵਾਰ ਗਿਆ, ਉਹਦੀ ਕੋਈ ਰਣਨੀਤੀ ਉਹਦਾ ਅਗਲਾ?
ਉਹਦੀ 13 ਤੋਂ ਬਾਅਦ ਰਣਨੀਤੀ ਬਣਾਓ।
ਇਹ ਸਨ ਸਾਡੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਸ ਮੋਰਚੇ ਦੀ ਰਣਨੀਤੀ ਆ ਉਹਦੇ ਬਾਰੇ ਜਿਹੜਾ ਚਾਨਣਾ ਪਾਇਆ, ਤੇ ਅੱਜ ਦੀ ਜਿਹੜੀ khanauri border mahapanchayat ਨੂੰ ਜਿਹੜਾ ਇਹਨਾਂ ਆਗੂਆਂ ਵੱਲੋਂ ਉਹਦੇ ਤੇ ਇੱਕ ਜਿਹੜੀ ਸਮੁੱਚਤਾ ਪ੍ਰਗਟਾਉਂਦੇ ਹੋਏ ਉਸ ਤੇ ਸੰਤੁਸ਼ਟੀ ਜ਼ਾਹਰ ਕੀਤੀ ਆ। ਧੰਨਵਾਦ।